Bihar Vidhan Sabha election ਵਿੱਚ B J P ਨੂੰ ਮਿਲੀ ਪ੍ਰਚੰਡ ਜਿੱਤ ਤੋਂ ਬਾਅਦ ਲਗਾਤਾਰ ਜਿਹੜਾ ਕਿ ਉਹ ਜਸ਼ਨ ਦਾ ਮਾਹੌਲ ਹੈ, ਜਿੱਥੇ ਕਿ ਖੰਨਾ ਸਮਾਰਕ ਵਿੱਚ ਵੀ ਲੱਡੂ ਵੰਡੇ ਜਾ ਰਹੇ ਨੇ ਔਰ ਅ, ਜਸ਼ਨ ਮਨਾਇਆ ਜਾ ਰਿਹਾ। ਮੇਰੇ ਨਾਲ ਸਾਬਕਾ ਸਾਂਸਦ ਸ਼ਵੇਤ ਮਲਿਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਰ, ਕੀ ਕਹੋਗੇ, ਅ, ਬਹੁਤ ਪ੍ਰਚੰਡ ਜਿੱਤ ਮਿਲ ਗਈ ਬ- ਬਿਹਾਰ ਵਿੱਚ, ਕੀ ਕਹੋਗੇ?
ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਅਸੀਂ ਤੇ ਸੋਚ ਹੀ ਰਹੇ ਸੀ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੋਕਪ੍ਰਿਯਤਾ ਔਰ ਐਨਡੀਏ ਦੀ ਲੋਕਪ੍ਰਿਯ ਸਰਕਾਰ ਜਿਹੜੀ ਚੱਲੀ ਨਿਤੀਸ਼ ਕੁਮਾਰ ਜੀ ਦੇ ਨੇਤਰਤਵ ਵਿੱਚ, ਸੋ ਇਹਨਾਂ ਦੋਨਾਂ ਦੇ ਕਰਮ ਦੇ ਨਾਲ, ਦੋਨੋਂ ਕਰਮਯੋਗੀ ਹੈ, ਅੱਜ ਜੋ ਪ੍ਰਚੰਡ ਜਿੱਤ ਮਿਲੀ ਔਰ ਰਾਸ਼ਟਰ ਵਿਰੋਧੀ ਤਾਕਤਾਂ ਜਿਹੜਾ ਕਿ ਇੰਡੀ ਗਠਬੰਧਨ ਹੈ, ਉਹਦੀ ਲੱਕ ਤੋੜਵੀਂ ਹਾਰ ਹੋਈ ਹੈ, ਕਿ ਜਿਹਦੇ ਨਾਲ ਇੱਕ ਮੈਸੇਜ ਗਿਆ ਹੈ ਕਿ ਦੇਸ਼ ਪਛਾਣ ਗਿਆ ਕਿ ਇਹ ਜੋ ਤਾਕਤਾਂ ਨੇ, ਰਾਹੁਲ ਗਾਂਧੀ ਜਿਹਦੇ ਵਿੱਚ ਕਿ ਲਾਲੂ ਪ੍ਰਸਾਦ ਯਾਦਵ ਹੈ, ਜਿਹਦੇ ਵਿੱਚ ਅਦੇ ਆਪਣਾ ਮੁਲਾਇਮ ਸਿੰਘ ਯਾਦਵ ਜੀ ਦਾ ਪਰਿਵਾਰ ਹੈ, ਉਸੇ ਤਰ੍ਹਾਂ ਮਮਤਾ ਬੈਨਰਜੀ ਹੈ, ਉਸੇ ਤਰ੍ਹਾਂ ਹੋਰ ਇਹ ਜਿਹੜੇ ਲੋਟੂ ਟੋਲੇ ਨੇ, ਭ੍ਰਿਸ਼ਟਾਚਾਰੀ ਨੇ, ਇਹਨਾਂ ਨੇ ਮੋਦੀ ਜੀ ਦੇ ਸੁਨਾਮੀ ਤੋਂ ਡਰ ਕੇ, ਜੇਲ੍ਹ ਜਾਣ ਤੋਂ ਡਰ ਕੇ, ਜਿਹਦੇ 'ਚ ਕੇਜਰੀਵਾਲ ਵੀ ਹੈ, ਇਹਨਾਂ ਨੇ ਇੰਡੀ ਗਠਬੰਧਨ ਬਣਾਇਆ ਸੀ, ਜਿਹਨੂੰ ਕਿ ਲੋਕਾਂ ਨੇ ਪੂਰੀ ਤਰ੍ਹਾਂ ਨਕਾਰ ਦਿੱਤਾ ਔਰ ਸਾਫ਼ ਹੁੰਦੇ ਜਾ ਰਹੇ ਨੇ, ਕਿਉਂਕਿ ਅੱਜ ਅੱਸੀ ਪਰਸੈਂਟ ਭੂਭਾਗ ਹੋ ਗਿਆ। ਅੱਜ ਦੇ ਇਲੈਕਸ਼ਨ ਤੋਂ ਬਾਅਦ ਅੱਸੀ ਪਰਸੈਂਟ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਸਹਿਯੋਗੀ ਪਾਰਟੀਆਂ ਨੂੰ, ਐਨਡੀਏ ਨੂੰ ਜਿਹੜਾ ਸੇਵਾ ਦਾ ਮੌਕਾ ਲੋਕਾਂ ਨੇ ਦੇ ਦਿੱਤਾ ਹੈ ਔਰ ਮੈਨੂੰ ਤਾਂ ਲੱਗਦਾ ਹੈ ਕਿ ਸੌ ਪਰਸੈਂਟ ਹੀ ਹੋ ਜਾਣਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਹੀ। ਔਰ ਪੰਜਾਬ ਵਿੱਚ ਵੀ ਇਹੀ ਚੀਜ਼ ਦੁਹਰਾਉਣ ਵਾਲੀ ਹੈ ਕਿ ਪੰਜਾਬ ਵਿੱਚ ਵੀ ਲੋਕਾਂ ਨੇ ਮਨ ਬਣਾਇਆ ਹੈ, ਕਿਉਂਕਿ ਇਹ ਇਲੈਕਸ਼ਨ ਤੇ ਇਹਨਾਂ ਨੇ ਸਰਕਾਰੀ, ਤਰਨਤਾਰਨ ਦਾ ਇਲੈਕਸ਼ਨ ਹੋਇਆ, ਸਰਕਾਰੀ ਤਾਕਤ ਦਾ ਦੁਰਉਪਯੋਗ। ਇਹ ਇਲੈਕਸ਼ਨ ਮੈਂ ਮੈਂ ਦੱਸਣ ਲੱਗਾ, ਸਰਕਾਰ ਲੱਗੀ ਹੋਈ ਸੀਗੀ, ਪਰ ਦੋ ਹਜ਼ਾਰ ਸਤਾਈ ਦੇ ਨਾ ਜਿਸ ਵੇਲੇ ਨੈਸ਼ਨਲ ਕਮਿਸ਼ਨ ਜਿਹੜਾ ਪੂਰੀ ਤਰ੍ਹਾਂ ਇਲੈਕਸ਼ਨ ਕਰਾਏਗਾ ਸਾਰੀਆਂ ਸੀਟਾਂ ਦੇ ਉੱਤੇ, ਉਸ ਵੇਲੇ ਇੱਕ ਸੌ ਸਤਾਰਾਂ ਸੀਟਾਂ ਤੇ ਜਿਹੜਾ ਪਰਚਮ ਲਹਿਰਾਏਗਾ ਉਹ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਖਿਲੇਗਾ।
ਪਰ ਭਾਜਪਾ ਪੰਜਵੇਂ ਨੰਬਰ ਤੇ ਮਲਿਕ ਸਾਹਿਬ।
ਜਿਹੜਾ ਚਿੱਕੜ ਮਚਾਇਆ ਇਹ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚਿੱਕੜ ਹੈ, ਉਹਦੇ ਤੋਂ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਖਿਲੇਗਾ। ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਪੰਜਾਬ ਵਿੱਚ ਬਣੇਗਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਬਣੇਗੀ ਤੇ ਪੰਜਾਬ ਨੂੰ ਜਿਹੜੇ ਗੈਂਗਸਟਰ ਨੇ ਉਹਨਾਂ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਨਸ਼ਾ ਮਾਫੀਆ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਡਰੱਗ ਮਾਫੀਆ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਭੂਮੀ ਮਾਫੀਆ ਜਿਹੜਾ ਹੈ ਉਹਦੇ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਆਤੰਕਵਾਦੀਆਂ ਤੋਂ ਛੁਟਕਾਰਾ ਮਿਲੇਗਾ ਔਰ ਲੋਕਾਂ ਨੂੰ ਜਿਹੜਾ ਅੰਗਰੇਜ਼ੀ 'ਚ ਕਹਿੰਦੇ ਨੇ ease of life, ease of profession, ਜਿਹਨੂੰ ਕਹਿੰਦੇ ਆ ਕੰਮ ਕਰਨ ਦੀ ਆਸਾਨੀ, ਈਜ਼ ਆਫ ਬਿਜ਼ਨਸ ਔਰ ਇੱਕ ਡਰ ਮੁਕਤ ਸੁਸ਼ਾਸਨ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਦੇ ਨੇਤਰਤਵ ਵਿੱਚ ਮਿਲੇਗਾ। ਸੋ ਅੱਜ Amritsar ਵਿੱਚ ਅਸੀਂ ਜਿਹੜੇ ਸਾਡੇ ਜ਼ਿਲ੍ਹਾ ਅਧਿਅਕਸ਼ ਨੇ ਡਾਕਟਰ ਹਰਵਿੰਦਰ ਸੰਧੂ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇੱਥੇ ਲੱਡੂ ਵੰਡਣ ਦਾ ਕਾਰਜਕ੍ਰਮ ਹੋਇਆ। ਸਾਰੇ ਭਾਜਪਾ ਦੇ ਲੋਕ ਇਕੱਠੇ ਹੋਏ ਨੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ, Amritsar ਵਾਸੀਆਂ ਨੂੰ, punjab ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ।
ਮੰਥਨ ਕੀਤਾ ਜਾਵੇਗਾ ਤਰਨਤਾਰਨ ਜਿਮਨੀ ਚੋਣਾਂ ਤੇ ਇੰਨੀ ਵੱਡੀ ਹਾਰ ਕਿਉਂ ਹੋਈ, ਪੰਜਵੇਂ ਨੰਬਰ ਤੇ ਭਾਜਪਾ ਰਹੀ?
ਨਹੀਂ, ਐਸਾ ਨਹੀਂ ਗੱਲ ਜੀ, ਸਾਨੂੰ ਬਾਰਾਂ ਸੌ ਵੋਟ ਮਿਲੇ ਸੀ ਪਹਿਲੇ, ਚਾਰ ਗੁਣਾ ਪਰ ਵੋਟ ਬੈਂਕ ਪਿਛਲੀ ਵਿਧਾਨ ਸਭਾ 'ਚ। ਅਸੀਂ ਤਾਂ ਪਹਿਲੀ ਵਾਰੀ ਕਮਲ ਦੇ ਫੁੱਲ ਤੇ ਲੜੇ ਆ। ਅਸੀਂ ਅਲਾਇੰਸ ਦੀ ਸੀਟ ਸਾਡੀ ਸੀਗੀ ਨਹੀਂ, ਭਾਰਤੀ ਜਨਤਾ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਲੜਿਆ ਕਰਦਾ ਸੀ। ਅਸੀਂ ਪਹਿਲੇ ਲੜੇ ਵਿਧਾਨ ਸਭਾ ਵਿੱਚ ਦੋ ਹਜ਼ਾਰ ਬਾਈ ਤੇ ਸਾਨੂੰ ਬਾਰਾਂ ਸੌ ਵੋਟ ਮਿਲੇ। ਸਾਡਾ ਵੋਟ ਸ਼ੇਅਰ ਵੱਧਦਾ ਹੀ ਪਿਆ, ਚਾਹੇ ਲੋਕ ਸਭਾ ਲੈ ਲਓ ਚਾਹੇ ਵਿਧਾਨ ਸਭਾ ਲੈ ਲਓ, ਸਾਡਾ ਵੋਟ ਸ਼ੇਅਰ ਵੱਧਦਾ ਪਿਆ। ਔਰ ਹਰਿਆਣੇ ਵਾਂਗੂ ਹੋਏਗਾ ਕਿ ਇਹ ਵੋਟ ਸ਼ੇਅਰ ਜਿਸ ਵੇਲੇ ਪ੍ਰਚੰਡ ਰੂਪ ਲਏਗਾ ਤੇ ਮੁੱਖ ਮੰਤਰੀ ਸਾਡਾ ਬਣੇਗਾ ਭਾਰਤੀ ਜਨਤਾ ਪਾਰਟੀ।
ਬਿਹਾਰ ਇਲੈਕਸ਼ਨ ਵਿੱਚ ਪੈਂਹਠ ਲੱਖ ਵੋਟਾਂ ਕੱਟੀਆਂ ਗਈਆਂ, ਕਾਂਗਰਸ ਨੇ ਕਿਹਾ ਇਹਨਾਂ ਨੇ ਉਹ ਵੋਟਾਂ ਕੱਟੀਆਂ ਜਿਹੜੇ ਕਿ ਕਾਂਗਰਸ ਦੇ ਵੋਟਰ ਸਨ।
ਖਿਸਿਆਨੀ ਬਿੱਲੀ ਖੰਭਾ ਨੋਚੇ। ਕਾਂਗਰਸ ਨੂੰ ਪੁੱਛੋ ਤੁਹਾਡੀ ਕਿੰਨੀਆਂ ਚਾਰ ਸੀਟਾਂ ਆਈਆਂ, ਕਿੰਨੀਆਂ ਆਈਆਂ? ਚਾਰ ਆਈਆਂ। ਚਾਰ ਸੀਟਾਂ ਵਾਲਾ ਲਾਮੇ ਤੇ ਕਿੰਨੀਆਂ ਆਈਆਂ? ਇੱਕ ਜੀ, ਇੱਕ ਇੱਕ ਆਈ। ਤੇ ਉਹ ਮਜ਼ਾਕ ਦਾ ਵਿਸ਼ਾ ਹੈ। ਰਾਹੁਲ ਗਾਂਧੀ ਜੀ ਇੱਕ, ਮੈਂ ਹੁਣ ਕੀ ਲਫ਼ਜ਼ ਵਰਤਾਂ, ਲੀਡਰ ਆਫ ਆਪੋਜੀਸ਼ਨ, ਬਦਕਿਸਮਤੀ ਹੈ ਦੇਸ਼ ਦੀ ਕਿ ਐਸਾ ਵਿਅਕਤੀ ਲੀਡਰ ਆਫ ਆਪੋਜੀਸ਼ਨ ਹੈ, ਉਹ ਹਾਹਾਕਾਰ ਕਰ ਰਿਹਾ ਜਿਹਦੀ ਇਹ ਹਾਲਤ ਹੋਈ ਹੈ। ਤੇ ਮੈਂ ਸਮਝਦਾ ਵਾਂ ਇਹ ਇੱਕ ਹਾਸਪਦ ਵਿਅਕਤੀ, ਬੁੱਧੀਹੀਨ ਵਿਅਕਤੀ, ਮੰਦ ਬੁੱਧੀ ਵਿਅਕਤੀ ਰਾਹੁਲ ਗਾਂਧੀ ਵਰਗਾ ਹੀ ਇਹ ਕਹਿ ਸਕਦਾ।
ਬਿਲਕੁਲ। ਸਾਬਕਾ ਸੰਸਦ Shwait Malik ਜਿੱਥੇ ਕਿ ਇੱਥੇ ਪਹੁੰਚੇ ਸੀਗੇ ਖੰਨਾ ਸਮਾਰਕ ਵਿੱਚ, ਇੱਥੇ ਬਿਹਾਰ ਇਲੈਕਸ਼ਨ ਦੀ ਜਿਹੜੀ ਜਿੱਤ ਹੋਈ ਹੈ ਐਨਡੀਏ ਦੀ, ਉਸ ਦਾ ਜਸ਼ਨ ਮਨਾਇਆ ਜਾ ਰਿਹਾ ਔਰ ਉਹਨਾਂ ਨੇ ਆਖਿਆ ਹੈ ਬਈ ਹੁਣ ਜਿਹੜਾ ਕਿ ਇਹ ਪ੍ਰਚੰਡ ਬਹੁਮਤ ਵੀ ਵੀਹ ਸੌ ਸਤਾਈ ਵਿੱਚ punjab ਅੰਦਰ ਭਾਜਪਾ ਨੂੰ ਮਿਲਣ ਜਾ ਰਿਹਾ ਹੈ। ਭਾਵੇਂ ਭਾਜਪਾ ਪੰਜਵੇਂ ਨੰਬਰ ਤੇ ਰਹੀ ਹੈ ਜਿਮਨੀ ਚੋਣਾਂ ਵਿੱਚ, ਪਰ ਭਾਜਪਾ ਦਾ ਗ੍ਰਾਫ ਕਹਿੰਦੇ ਨੇ ਉਹ ਤਿੰਨ ਤੋਂ ਚਾਰ ਗੁਣਾ ਵਧਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar. Bihar Vidhan Sabha election ਵਿੱਚ BJP ਨੂੰ ਮਿਲੀ ਪ੍ਰਚੰਡ ਜਿੱਤ ਤੋਂ ਬਾਅਦ ਲਗਾਤਾਰ ਜਿਹੜਾ ਕਿ ਉਹ ਜਸ਼ਨ ਦਾ ਮਾਹੌਲ ਹੈ, ਜਿੱਥੇ ਕਿ ਖੰਨਾ ਸਮਾਰਕ ਵਿੱਚ ਵੀ ਲੱਡੂ ਵੰਡੇ ਜਾ ਰਹੇ ਨੇ ਔਰ ਜਸ਼ਨ ਮਨਾਇਆ ਜਾ ਰਿਹਾ। ਮੇਰੇ ਨਾਲ ਸਾਬਕਾ ਸਾਂਸਦ Shwait Malik ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਰ, ਕੀ ਕਹੋਗੇ, ਬਹੁਤ ਪ੍ਰਚੰਡ ਜਿੱਤ ਮਿਲ ਗਈ ਬਿਹਾਰ ਵਿੱਚ, ਕੀ ਹੋਗੇ?
ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਅਸੀਂ ਤੇ ਸੋਚ ਹੀ ਰਹੇ ਸੀ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੋਕਪ੍ਰਿਯਤਾ ਔਰ ਐਨਡੀਏ ਦੀ ਲੋਕਪ੍ਰਿਯ ਸਰਕਾਰ ਜਿਹੜੀ ਚੱਲੀ ਨਿਤੀਸ਼ ਕੁਮਾਰ ਜੀ ਦੇ ਨੇਤਰਤਵ ਵਿੱਚ, ਸੋ ਇਹਨਾਂ ਦੋਨਾਂ ਦੇ ਕਰਮ ਦੇ ਨਾਲ, ਦੋਨੋਂ ਕਰਮਯੋਗੀ ਹੈ, ਅੱਜ ਜੋ ਪ੍ਰਚੰਡ ਜਿੱਤ ਮਿਲੀ ਔਰ ਰਾਸ਼ਟਰ ਵਿਰੋਧੀ ਤਾਕਤਾਂ, ਜਿਹੜਾ ਕਿ ਇੰਡੀ ਗਠਬੰਧਨ ਹੈ, ਉਹਦੀ ਲੱਕ ਤੋੜਵੀਂ ਹਾਰ ਹੋਈ ਹੈ ਕਿ ਜਿਹਦੇ ਨਾਲ ਇੱਕ ਮੈਸੇਜ ਗਿਆ ਹੈ ਕਿ ਦੇਸ਼ ਪਛਾਣ ਗਿਆ ਕਿ ਇਹ ਜੋ ਤਾਕਤਾਂ ਨੇ, ਰਾਹੁਲ ਗਾਂਧੀ ਜਿਹਦੇ ਵਿੱਚ ਕਿ ਲਾਲੂ ਪ੍ਰਸਾਦ ਯਾਦਵ ਹੈ, ਜਿਹਦੇ ਵਿੱਚ ਅਦੇ ਆਪਣਾ ਮੁਲਾਇਮ ਸਿੰਘ ਯਾਦਵ ਜੀ ਦਾ ਪਰਿਵਾਰ ਹੈ, ਉਸੇ ਤਰ੍ਹਾਂ ਮਮਤਾ ਬੈਨਰਜੀ ਹੈ, ਉਸੇ ਤਰ੍ਹਾਂ ਹੋਰ ਇਹ ਜਿਹੜੇ ਲੋਟੂ ਟੋਲੇ ਨੇ, ਭ੍ਰਿਸ਼ਟਾਚਾਰੀ ਨੇ, ਇਹਨਾਂ ਨੇ ਮੋਦੀ ਜੀ ਦੇ ਸੁਨਾਮੀ ਤੋਂ ਡਰ ਕੇ, ਜੇਲ੍ਹ ਜਾਣ ਤੋਂ ਡਰ ਕੇ, ਜਿਹਦੇ 'ਚ ਕੇਜਰੀਵਾਲ ਵੀ ਹੈ, ਇਹਨਾਂ ਨੇ ਇੰਡੀ ਗਠਬੰਧਨ ਬਣਾਇਆ ਸੀ, ਜਿਹਨੂੰ ਕਿ ਲੋਕਾਂ ਨੇ ਪੂਰੀ ਤਰ੍ਹਾਂ ਨਕਾਰ ਦਿੱਤਾ ਔਰ ਸਾਫ਼ ਹੁੰਦੇ ਜਾ ਰਹੇ ਨੇ, ਕਿਉਂਕਿ ਅੱਜ ਅੱਸੀ ਪਰਸੈਂਟ ਭੂਭਾਗ ਹੋ ਗਿਆ। ਅੱਜ ਦੇ ਇਲੈਕਸ਼ਨ ਤੋਂ ਬਾਅਦ ਅੱਸੀ ਪਰਸੈਂਟ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਸਹਿਯੋਗੀ ਪਾਰਟੀਆਂ ਨੂੰ, ਐਨਡੀਏ ਨੂੰ ਜਿਹੜਾ ਸੇਵਾ ਦਾ ਮੌਕਾ ਲੋਕਾਂ ਨੇ ਦੇ ਦਿੱਤਾ ਹੈ ਔਰ ਮੈਨੂੰ ਤਾਂ ਲੱਗਦਾ ਹੈ ਕਿ ਸੌ ਪਰਸੈਂਟ ਹੀ ਹੋ ਜਾਣਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਹੀ। ਔਰ ਪੰਜਾਬ ਵਿੱਚ ਵੀ ਇਹੀ ਚੀਜ਼ ਦੁਹਰਾਉਣ ਵਾਲੀ ਹੈ ਕਿ ਪੰਜਾਬ ਵਿੱਚ ਵੀ ਲੋਕਾਂ ਨੇ ਮਨ ਬਣਾਇਆ ਹੈ, ਕਿਉਂਕਿ ਇਹ ਇਲੈਕਸ਼ਨ ਤੇ ਇਹਨਾਂ ਨੇ ਸਰਕਾਰੀ, ਤਰਨਤਾਰਨ ਦਾ ਇਲੈਕਸ਼ਨ ਹੋਇਆ, ਸਰਕਾਰੀ ਤਾਕਤ ਦਾ ਦੁਰਉਪਯੋਗ। ਇਹ ਇਲੈਕਸ਼ਨ ਮੈਂ ਮੈਂ ਦੱਸਣ ਲੱਗਾ, ਸਰਕਾਰ ਲੱਗੀ ਹੋਈ ਸੀਗੀ, ਪਰ ਦੋ ਹਜ਼ਾਰ ਸਤਾਈ ਦੇ ਨਾ ਜਿਸ ਵੇਲੇ ਨੈਸ਼ਨਲ ਕਮਿਸ਼ਨ ਜਿਹੜਾ ਪੂਰੀ ਤਰ੍ਹਾਂ ਇਲੈਕਸ਼ਨ ਕਰਾਏਗਾ ਸਾਰੀਆਂ ਸੀਟਾਂ ਦੇ ਉੱਤੇ, ਉਸ ਵੇਲੇ ਇੱਕ ਸੌ ਸਤਾਰਾਂ ਸੀਟਾਂ ਤੇ ਜਿਹੜਾ ਪਰਚਮ ਲਹਿਰਾਏਗਾ ਉਹ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਖਿਲੇਗਾ।
ਪਰ ਭਾਜਪਾ ਪੰਜਵੇਂ ਨੰਬਰ ਤੇ ਮਲਿਕ ਸਾਹਿਬ
ਜਿਹੜਾ ਚਿੱਕੜ ਮਚਾਇਆ ਇਹ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚਿੱਕੜ ਹੈ, ਉਹਦੇ ਤੋਂ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਖਿਲੇਗਾ। ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਪੰਜਾਬ ਵਿੱਚ ਬਣੇਗਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਬਣੇਗੀ ਤੇ ਪੰਜਾਬ ਨੂੰ ਜਿਹੜੇ ਗੈਂਗਸਟਰ ਨੇ ਉਹਨਾਂ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਨਸ਼ਾ ਮਾਫੀਆ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਡਰੱਗ ਮਾਫੀਆ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਭੂਮੀ ਮਾਫੀਆ ਜਿਹੜਾ ਹੈ ਉਹਦੇ ਤੋਂ ਛੁਟਕਾਰਾ ਮਿਲੇਗਾ, ਪੰਜਾਬ ਨੂੰ ਆਤੰਕਵਾਦੀਆਂ ਤੋਂ ਛੁਟਕਾਰਾ ਮਿਲੇਗਾ ਔਰ ਲੋਕਾਂ ਨੂੰ ਜਿਹੜਾ ਅੰਗਰੇਜ਼ੀ 'ਚ ਕਹਿੰਦੇ ਨੇ ease of life, ease of profession, ਜਿਹਨੂੰ ਕਹਿੰਦੇ ਆ ਕੰਮ ਕਰਨ ਦੀ ਆਸਾਨੀ, ਈਜ਼ ਆਫ ਬਿਜ਼ਨਸ ਔਰ ਇੱਕ ਡਰ ਮੁਕਤ ਸੁਸ਼ਾਸਨ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਦੇ ਨੇਤਰਤਵ ਦੇ ਵਿੱਚ ਮਿਲੇਗਾ। ਤੇ ਅੱਜ Amritsar ਵਿੱਚ ਅਸੀਂ ਜਿਹੜੇ ਸਾਡੇ ਜ਼ਿਲ੍ਹਾ ਅਧਿਅਕਸ਼ ਨੇ ਡਾਕਟਰ ਹਰਵਿੰਦਰ ਸੰਧੂ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇੱਥੇ ਲੱਡੂ ਵੰਡਣ ਦਾ ਕਾਰਜਕ੍ਰਮ ਹੋਇਆ। ਸਾਰੇ ਭਾਜਪਾ ਦੇ ਲੋਕ ਇਕੱਠੇ ਹੋਏ ਨੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ, Amritsar ਵਾਸੀਆਂ ਨੂੰ, punjab ਵਾਸੀਆਂ ਨੂੰ ਤੇ ਦੇਸ਼ ਵਾਸੀਆਂ।
ਮੰਥਨ ਕੀਤਾ ਜਾਵੇਗਾ ਤਰਨਤਾਰਨ ਜਿਮਨੀ ਚੋਣਾਂ ਤੇ ਇੰਨੀ ਵੱਡੀ ਹਾਰ ਕਿਉਂ ਹੋਈ, ਪੰਜਵੇਂ ਨੰਬਰ ਤੇ ਭਾਜਪਾ ਰਹੀ?
ਨਹੀਂ, ਐਸਾ ਨਹੀਂ ਗੱਲ ਜੀ, ਸਾਨੂੰ ਬਾਰਾਂ ਸੌ ਵੋਟ ਮਿਲੇ ਸੀ ਪਹਿਲੇ, ਚਾਰ ਗੁਣਾ ਵੋਟ ਬੈਂਕ ਪਿਛਲੀ ਵਿਧਾਨ ਸਭਾ ਅਸੀਂ ਤਾਂ ਪਹਿਲੀ ਵਾਰੀ ਕਮਲ ਦੇ ਫੁੱਲ ਤੇ ਲੜੇ ਆ। ਅਸੀਂ ਅਲਾਈਅੰਸ ਦੀ ਸੀਟ ਸਾਡੀ ਸੀਗੀ ਨਹੀਂ, ਭਾਰਤੀ ਜਨਤਾ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਲੜਿਆ ਕਰਦਾ ਸੀ। ਅਸੀਂ ਪਹਿਲੇ ਲੜੇ ਵਿਧਾਨ ਸਭਾ ਦੋ ਹਜ਼ਾਰ ਬਾਈ ਤੇ ਸਾਨੂੰ ਬਾਰਾਂ ਸੌ ਵੋਟ ਮਿਲੇ। ਸਾਡਾ ਵੋਟ ਸ਼ੇਅਰ ਵੱਧਦਾ ਹੀ ਪਿਆ, ਚਾਹੇ ਲੋਕ ਸਭਾ ਲੈ ਲਓ ਚਾਹੇ ਵਿਧਾਨ ਸਭਾ ਲੈ ਲਓ, ਸਾਡਾ ਵੋਟ ਸ਼ੇਅਰ ਵੱਧਦਾ ਪਿਆ ਔਰ ਹਰਿਆਣੇ ਵਾਂਗੂ ਹੋਏਗਾ ਕਿ ਇਹ ਵੋਟ ਸ਼ੇਅਰ ਜਿਸ ਵੇਲੇ ਪ੍ਰਚੰਡ ਰੂਪ ਲਏਗਾ ਤੇ ਮੁੱਖ ਮੰਤਰੀ ਸਾਡਾ ਬਣੇਗਾ ਭਾਰਤੀ ਜਨਤਾ ਪਾਰਟੀ।
ਬਿਹਾਰ ਇਲੈਕਸ਼ਨ ਵਿੱਚ ਪੈਂਹਠ ਲੱਖ ਵੋਟਾਂ ਕੱਟੀਆਂ ਗਈਆਂ, ਕਾਂਗਰਸ ਨੇ ਕਿਹਾ ਇਹਨਾਂ ਨੇ ਉਹ ਵੋਟਾਂ ਕੱਟੀਆਂ ਜਿਹੜੇ ਕਿ ਕਾਂਗਰਸ ਦੇ ਵੋਟਰ ਸਨ।
ਖਸਿਆਨੀ ਬਿੱਲੀ ਖੰਭਾ ਨੋਚੇ। ਕਾਂਗਰਸ ਨੂੰ ਪੁੱਛੋ, ਤੁਹਾਡੀ ਕਿੰਨੀਆਂ ਚਾਰ ਸੀਟਾਂ ਆਈਆਂ? ਕਿੰਨੀਆਂ ਆਈਆਂ? ਚਾਰ ਆਈਆਂ। ਚਾਰ ਸੀਟਾਂ ਵਾਲਾ ਲਾਮੇ ਤੇ ਕਿੰਨੀਆਂ ਆਈਆਂ? ਇੱਕ ਜੀ, ਇੱਕ ਇੱਕ ਆਈ। ਤੇ ਉਹ ਮਜ਼ਾਕ ਦਾ ਵਿਸ਼ਾ ਹੈ। ਰਾਹੁਲ ਗਾਂਧੀ ਜੀ ਇੱਕ, ਮੈਂ ਹੁਣ ਕੀ ਲਫ਼ਜ਼ ਵਰਤਾਂ, ਲੀਡਰ ਆਫ ਆਪੋਜੀਸ਼ਨ, ਬਦਕਿਸਮਤੀ ਹੈ ਦੇਸ਼ ਦੀ ਕਿ ਐਸਾ ਵਿਅਕਤੀ ਲੀਡਰ ਆਫ ਆਪੋਜੀਸ਼ਨ ਹੈ, ਉਹ ਹਾਹਾਕਾਰ ਕਰ ਰਿਹਾ ਜਿਹਦੀ ਇਹ ਹਾਲਤ ਹੋਈ ਹੈ। ਤੇ ਮੈਂ ਸਮਝਦਾ ਵਾਂ ਇਹ ਇੱਕ ਹਾਸਪਦ ਵਿਅਕਤੀ, ਬੁੱਧੀਹੀਨ ਵਿਅਕਤੀ, ਮੰਦ ਬੁੱਧੀ ਵਿਅਕਤੀ ਰਾਹੁਲ ਗਾਂਧੀ ਵਰਗਾ ਹੀ ਇਹ ਕਹਿ ਸਕਦਾ।
ਤਾਂ ਬਿਲਕੁਲ ਅ, ਸਾਬਕਾ ਸੰਸਦ ਸ਼ਵੇਤ ਮਲਿਕ ਜਿੱਥੇ ਕਿ ਇੱਥੇ ਪਹੁੰਚੇ ਸੀਗੇ ਖੰਨਾ ਸਮਾਰਕ ਵਿੱਚ, ਇੱਥੇ ਬਿਹਾਰ ਇਲੈਕਸ਼ਨ ਦੀ ਜਿਹੜੀ ਜਿੱਤ ਹੋਈ ਹੈ ਐਨਡੀਏ ਦੀ, ਉਸ ਦਾ ਜਸ਼ਨ ਮਨਾਇਆ ਜਾ ਰਿਹਾ ਹੈ ਔਰ ਉਹਨਾਂ ਨੇ ਆਖਿਆ ਹੈ ਬਈ ਹੁਣ ਜਿਹੜਾ ਕਿ ਇਹ ਪ੍ਰਚੰਡ ਬਹੁਮਤ ਵੀ ਵੀਹ ਸੌ ਸਤਾਈ ਵਿੱਚ punjab ਅੰਦਰ ਭਾਜਪਾ ਨੂੰ ਮਿਲਣ ਜਾ ਰਿਹਾ ਹੈ। ਭਾਵੇਂ ਭਾਜਪਾ ਪੰਜਵੇਂ ਨੰਬਰ ਤੇ ਰਹੀ ਹੈ ਜਿਮਨੀ ਚੋਣਾਂ ਵਿੱਚ, ਪਰ ਭਾਜਪਾ ਦਾ ਗ੍ਰਾਫ ਕਹਿੰਦੇ ਨੇ ਉਹ ਤਿੰਨ ਤੋਂ ਚਾਰ ਗੁਣਾ ਵਧਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar.